ਆਓ ਮੇਰੇ ਵੀਰੋ, ਇੱਕ ਕੌੜੀ ਸੱਚਾਈ ਪੇਸ਼ ਕਰਨ ਲੱਗੇ ਆ। ਜਿਹੜੇ ਅਮਰੀਕਾ, ਕੈਨੇਡਾ, ਅਮਰੀਕਾ, ਕੈਨੇਡਾ, ਵੱਡੇ ਵੱਡੀਆਂ ਜਾਇਦਾਦਾਂ ਦੇ ਮਾਲਕ ਇੰਡੀਆ ਦੇ ਵਿੱਚ ਕਹਿੰਦੇ ਨੇ ਅਸੀਂ ਅਮਰੀਕਾ ਜਾਣਾ, ਕੈਨੇਡਾ ਜਾਣਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਕਿਹੜੇ ਭਾਅ ਵਿਕਦੀ ਆ। ਇੱਥੇ ਕੰਮ ਕਰਨੇ ਬਹੁਤ ਔਖੇ ਨੇ। ਖੇਤਾਂ ਦੇ ਵਿੱਚ ਇੱਕ ਸੌ ਵੀਹ ਵੀ ਟੈਂਪਰੇਚਰ ਤੇ ਗਰਮੀ ਹੁੰਦੀ ਹੈ ਜਦੋਂ ਬੰਦੇ ਜਾ ਕੇ ਖੇਤਾਂ 'ਚ ਦਿਹਾੜੀਆਂ ਕਰਦੇ ਨੇ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਇੰਡੀਆ 'ਚ ਸਰਦਾ ਵਰਦਾ ਉਹ ਨਾ ਆਓ, ਜਿਹਦਾ ਚਲੋ ਨਹੀਂ ਸਰਦਾ ਵੱਖਰੀ ਗੱਲ ਆ, ਪਰ ਜਿਨ੍ਹਾਂ ਦੇ ਦਿਮਾਗ 'ਚ ਕੀੜਾ ਕੈਨੇਡਾ, ਅਮਰੀਕਾ, ਇੰਗਲੈਂਡ ਦਾ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਆਹ ਇੱਕ ਕੌੜੀ ਸੱਚਾਈ ਸੁਣੋ, ਤੁਹਾਨੂੰ ਸੁਣਾਉਣ ਲੱਗੇ ਆ। ਕਾਹਦੇ ਪਰਦੇਸ 'ਚ ਆਏ, ਸਭਨਾਂ ਇੱਥੇ ਭੇਸ ਵਟਾਏ। ਕਾਹਦੇ ਪਰਦੇਸ 'ਚ ਆਏ, ਸਭਨਾਂ ਇੱਥੇ ਭੇਸ ਵਟਾਏ। ਹੁੰਦੀਆਂ ਸੀ ਜਿਨ੍ਹਾਂ ਦੀਆਂ ਮੁੱਛਾਂ ਕਦੇ ਝਾੜੀਆਂ, ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ। ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ। ਕਹਿੰਦੇ ਸੀ ਵਿੱਚ ਵਿਦੇਸ਼ਾਂ ਮੌਜਾਂ ਨੂੰ ਲੁੱਟਾਂਗੇ, ਫੜ ਫੜ ਕੇ ਡਾਲਰ ਗੁੱਟੀਆਂ ਬੈਂਕਾਂ ਵਿੱਚ ਸੁੱਟਾਂਗੇ। ਕਹਿੰਦੇ ਸੀ ਵਿੱਚ ਵਿਦੇਸ਼ਾਂ ਮੌਜਾਂ ਨੂੰ ਲੁੱਟਾਂਗੇ, ਫੜ ਫੜ ਕੇ ਡਾਲਰ ਗੁੱਟੀਆਂ ਬੈਂਕਾਂ ਵਿੱਚ ਸੁੱਟਾਂਗੇ। ਇੱਥੇ ਤਾਂ ਪਸ਼ੂਆਂ ਤੋਂ ਵੀ, ਹੋ ਇੱਥੇ ਤਾਂ ਪਸ਼ੂਆਂ ਤੋਂ ਵੀ ਹੁੰਦੀਆਂ ਨੇ ਮਾੜੀਆਂ। ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ। ਅਰਬਾਂ ਦੇ ਮਾਲਕ ਫਿਰਦੇ। ਰਾਤਾਂ ਨੂੰ ਸੌਣ ਤੋਂ ਪਹਿਲਾਂ ਫਿਕਰ ਸਵੇਰ ਦਾ, ਲੰਘ ਨਾ ਕਦੇ ਜਾਏ ਦਿਹਾੜੀ ਇਹੀ ਦੁੱਖ ਘੇਰਦਾ। ਰਾਤਾਂ ਨੂੰ ਸੌਣ ਤੋਂ ਪਹਿਲਾਂ ਫਿਕਰ ਸਵੇਰ ਦਾ, ਲੰਘ ਨਾ ਕਦੇ ਜਾਏ ਦਿਹਾੜੀ ਇਹੀ ਦੁੱਖ ਘੇਰਦਾ। ਸੁਪਨੇ ਵਿੱਚ ਦਿਸਦੀਆਂ ਰਹਿੰਦੀਆਂ, ਹੋ ਸੁਪਨੇ ਵਿੱਚ ਦਿਸਦੀਆਂ ਰਹਿੰਦੀਆਂ ਕੰਡੇ ਤੇ ਝਾੜੀਆਂ। ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ। ਅਰਬਾਂ ਦੇ ਮਾਲਕ ਫਿਰਦੇ।
ਰਾਜ ਨੇ ਜਦੋਂ ਕਾਲੇ ਕੇ ਵਤਨ ਨੂੰ ਛੱਡਿਆ ਏ, ਸੁੱਖਾਂ ਦਾ ਬੂਹਾ ਉਸਨੇ ਆਪੇ ਢੋ ਛੱਡਿਆ ਏ। ਰਾਜ ਨੇ ਜਦੋਂ ਕਾਲੇ ਕੇ ਵਤਨ ਨੂੰ ਛੱਡਿਆ ਏ, ਸੁੱਖਾਂ ਦਾ ਬੂਹਾ ਉਸਨੇ ਆਪੇ ਢੋ ਛੱਡਿਆ ਏ। ਰੱਖਦਾ ਸੀ ਟੌਰ ਪਿੰਡ ਵਿੱਚ, ਹੋ ਰੱਖਦਾ ਸੀ ਟੌਰ ਪਿੰਡ ਵਿੱਚ ਮਾਰ ਕੇ ਤਾੜੀਆਂ। ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ, ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ, ਅਰਬਾਂ ਦੇ ਮਾਲਕ ਫਿਰਦੇ। ਕਾਹਦੇ ਪਰਦੇਸ ਚ ਆਏ, ਸਭ ਨਾ ਇੱਥੇ ਭੇਸ ਵਟਾਏ। ਕਾਹਦੇ ਪਰਦੇਸ ਚ ਆਏ, ਸਭ ਨਾ ਇੱਥੇ ਭੇਸ ਵਟਾਏ। ਹੁੰਦੀਆਂ ਸੀ ਜਿਨ੍ਹਾਂ ਦੀਆਂ, ਹਾਂ ਹੁੰਦੀਆਂ ਸੀ ਜਿਨ੍ਹਾਂ ਦੀਆਂ ਮੁੱਛਾਂ ਕਦੇ ਚਾੜੀਆਂ, ਅਰਬਾਂ ਦੇ ਮਾਲਕ ਉਹ ਕਰਦੇ ਦਿਹਾੜੀਆਂ, ਅਰਬਾਂ ਦੇ ਮਾਲਕ ਫਿਰਦੇ ਕਰਦੇ ਦਿਹਾੜੀਆਂ।